ਬਮ ਭੋਲੇ, ਬਮ ਬਮ ਭੋਲੇ, ਬਮ ਬਮ ਭੋਲੇ। ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ। ਹਰ ਹਰ ਮਹਾਦੇਵ, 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 ਹਰ ਹਰ ਮਹਾਦੇਵ। ਬੋਲ ਵੀਰ ਬਜਰੰਗੀ, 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 ਹਰ ਹਰ ਮਹਾਦੇਵ।
ਪ੍ਰਧਾਨ ਜੀ, ਅੱਜ ਜਿਹੜੀ ਮਣੀ ਮਹੇਸ਼ ਲੰਗਰ ਸੇਵਾ ਦਲ ਵੱਲੋਂ ਮੀਟਿੰਗ ਕੀਤੀ ਗਈ ਹੈ, ਇਹਦੇ ਸੰਬੰਧ 'ਚ ਆਪਣੇ ਦਰਸ਼ਕਾਂ ਨਾਲ ਗੱਲਬਾਤ ਕਰਿਓ।
ਮੇਰੇ ਸਾਰੇ ਹੀ ਇਲਾਕੇ ਨੂੰ ਜੈ ਸ਼੍ਰੀ ਰਾਮ ਜੀ। ਅੱਜ ਦੀ ਮੀਟਿੰਗ ਦਾ ਮੰਤਵ ਸੀਗਾ ਜਨਾਬ ਕਿ ਆਪਾਂ ਇੱਕ ਜਿਹੜਾ ਗਰਾਊਂਡ ਹੈ, ਇਹਨੂੰ ਠੀਕ ਕਰਵਾਇਆ ਜਿੱਥੇ ਲੰਗਰ ਲਾਉਣਾ। ਔਰ ਦੂਸਰੀ ਚੀਜ਼ ਸੀ ਵੀ ਜਿਹੜੀਆਂ ਫਲੈਕਸੀਆਂ ਨੇ ਜਾਂ ਆਪਾਂ ਪ੍ਰਚਾਰ ਦਾ ਮਟੀਰੀਅਲ ਮੁਨਿਆਦੀ ਕਰਾਉਣੀ ਫਲੈਕਸੀਆਂ ਦੇ ਦੁਆਰਾ, ਇਹ ਸਾਰੀਆਂ ਚੀਜ਼ਾਂ ਜਾਂ ਮੰਦਰਾਂ ਵਿੱਚ ਆਪਾਂ ਫਲੈਕਸੀਆਂ ਲਾਉਣੀਆਂ ਨੇ, ਉਹਦੀ ਆਪਾਂ ਆਖਰੀ ਰੂਪਰੇਖਾ ਉਹ ਤਿਆਰ ਕੀਤੀ ਆ। ਉਹਦੇ ਨਾਲ ਨਾਲ ਹੀ ਜਿਹੜੇ ਸਾਡੇ ਸੁਸਾਇਟੀ ਦੇ 15 ਸਾਲ ਤੋਂ ਇੱਕੋ ਅਹੁਦੇ ਤੇ ਕੰਮ ਕਰ ਰਹੇ ਨੇ, ਜੋ ਲੰਗਰ ਕਮਾਂਡਰ ਹੈ, ਖਾਦਿਆ ਮੰਤਰੀ ਆ, ਉਹਨੂੰ ਜੋ ਮੁਸ਼ਕਲਾਂ ਦਰਪੇਸ਼ ਆਉਂਦੀਆਂ ਨੇ ਉਹਦੇ ਬਾਰੇ ਚਰਚਾ ਕੀਤੀ ਆ। ਔਰ ਜਿਹੜਾ ਪੰਡਾਲ ਦਾ ਇੰਚਾਰਜ ਆ, ਉਹਨੂੰ ਉਹਦੇ ਕੰਮ ਸਮਝਾਏ ਨੇ। ਜਿਹੜਾ ਪ੍ਰਚਾਰ ਮੰਤਰਾਲੇ ਆ, ਉਹਦੇ ਨਾਲ ਗੱਲਬਾਤ ਕੀਤੀ ਆ। ਐਸੇ ਤਰੀਕੇ ਨਾਲ ਜਿਹੜੇ ਸਾਰੇ ਹੀ ਸਾਡੇ ਵਿੰਗ ਨੇ, ਜਿਹੜੇ ਕੰਮ ਕਰਦੇ ਆ ਬੜੇ ਸੁਚਾਰੂ ਢੰਗ ਨਾਲ, ਬੜੇ ਜੁਝਾਰੂ ਢੰਗ ਨਾਲ, ਆਪਾਂ ਸਾਰਿਆਂ ਡਿਊਟੀਆਂ ਲਾਈਆਂ ਨੇ। ਜਿੱਥੇ ਜਿੱਥੇ ਜਿਹੜਾ ਬੰਦਾ ਫਿੱਟ ਹੁੰਦਾ, ਉੱਥੇ ਅੱਜ ਉਹਨੂੰ ਬੰਦੇ ਨੂੰ ਫਿੱਟ ਕੀਤਾ, ਤਾਂ ਕਿ ਲੰਗਰ ਦਾ ਕੰਮ ਜਿਹੜਾ ਬੜੇ ਵਧੀਆ ਤਰੀਕੇ ਨਾਲ, ਬੜੇ ਉਮਦੇ ਤਰੀਕੇ ਨਾਲ ਚੱਲ ਸਕੇ। ਕੋਈ ਇੰਨੇ ਦਿਨਾਂ ਦੇ ਵਿੱਚ, ਜਿੰਨੇ ਦਿਨ ਲੰਗਰ ਚੱਲਣਾ ਪ੍ਰਭੂ ਇੱਛਾ ਤੱਕ, ਕੋਈ ਜਿਹੜੀ ਮੁਸ਼ਕਲਾਂ ਦਰਪੇਸ਼ ਨਹੀਂ। ਔਰ ਸਾਰੇ ਹੀ ਬੰਦੇ ਬਹੁਤ ਸਹਿਯੋਗ ਆ। ਤੁਸੀਂ ਦੇਖਿਆ ਕਿ ਤਕਰੀਬਨ 35-40 ਸਾਡੇ ਮੈਂਬਰ ਅੱਜ ਇਕੱਠੇ ਨੇ, ਵੱਧ ਹੀ ਹੋਣੇ ਆ, ਔਰ ਭੈਣਾਂ ਵੀ ਆਈਆਂ ਸੀਗੀਆਂ। ਸੋ ਸਾਰੇ ਬੰਦਿਆਂ ਤੇ ਬੜਾ ਜੋਸ਼ ਆ ਭੋਲੇ ਬਾਬਾ ਦੇ ਪ੍ਰਤੀ ਕਿ ਉਹਦੇ ਸਾਰੇ ਬੱਚੇ ਅਸੀਂ। ਅਸੀਂ ਜਨਾਬ ਕਿਤੇ ਅਹਿਸਾਨ ਨਹੀਂ ਕਰ ਰਹੇ, ਅਸੀਂ ਉਹਦੇ ਪ੍ਰਤੀ ਉੱਤਰਦਾਈ ਹਾਂ। ਸਾਡਾ ਫਰਜ਼ ਉਹਦੇ ਪ੍ਰਤੀ ਬਣਦਾ, ਉਹ ਫਰਜ਼ ਲੈ ਕੇ ਆਪਾਂ ਚੱਲਣਾ ਆ। ਤੇ ਇਹ ਸਾਰੇ ਬੰਦੇ ਸਮਰਪਿਤ ਨੇ, ਬਹੁਤ ਸਮਰਪਿਤ ਨੇ। ਲਗਾਤਾਰ 15-16 ਸਾਲ ਦਾ ਪੀਰੀਅਡ ਇੱਕ ਲਾਈਨ ਤੇ ਤੁਰਨਾ ਬੜੀ ਔਖੀ ਗੱਲ ਆ। ਇਹ ਸਾਰੇ ਜਿਹੜੇ ਆ 15-16 ਸਾਲ ਤੋਂ ਤੁਰੇ ਨੇ, ਇਹਦਾ ਮਤਲਬ ਇਹ ਆ ਵੀ ਇਹਨਾਂ ਵਿੱਚ ਜਿਹੜਾ ਉਹਦੇ ਭੋਲੇ ਬਾਬਾ ਦੀ ਕਿਰਪਾ ਆ, ਉਹਦੀ ਜਿਹੜੀ ਅੰਸ਼ ਆ ਜਾਂ ਉਹਦਾ ਹੁਕਮ ਹੈ ਸਾਰਾ ਉਹਨਾਂ ਇਹ ਸੰਗਤ ਦੇ ਵਿੱਚੋਂ ਵਿਰਾਜਮਾਨ ਹੈ। ਇਸੇ ਕਰਕੇ 15-16 ਸਾਲ ਤੋਂ ਆਪਣੇ ਜੀਵਨ ਦਾ ਬਹੁਮੁੱਲਿਆ ਸਮੇਂ ਇਹ ਲੰਗਰ ਨੂੰ ਦਿੰਦੇ।
ਪ੍ਰਧਾਨ ਜੀ, ਇਸ ਲੰਗਰ ਦੀ ਸ਼ੁਰੂਆਤ ਕਿਸ ਦਿਨ ਤੋਂ ਕਰ ਰਹੇ ਹੋ?
ਇਹ 16 ਤਰੀਕ ਤੋਂ ਆਪਾਂ ਹਵਨ ਜੱਗਿਆ ਪੰਡਿਤ ਜੀ ਜਿਹੜੇ ਆ ਉਹ ਕਰਨਗੇ ਔਰ ਉਸ ਤੋਂ ਬਾਅਦ ਲੰਗਰ ਦੀ ਮਹਾਂਪੁਰਸ਼ ਜਿਹੜੇ ਨੇ ਉਹ ਆਪਣੇ ਹੱਥਾਂ ਨਾਲ ਦੀ ਸ਼ੁਰੂਆਤ ਕਰਨਗੇ ਲੰਗਰ ਦੀ।
ਧੰਨਵਾਦ ਪ੍ਰਧਾਨ।